ਪਹਿਲਾਂ ਮੇਰੀ ਗੱਲ ਸੁਣ ਲਓ ਮੈਂ ਬਿਨਾਂ ਗੱਲ ਤੋਂ ਕੇਦ ਫੋਨ ਨਹੀਂ ਕਰਦਾ ਬਿਨਾਂ ਗੱਲ ਤੋਂ ਫੋਨ ਨਹੀਂ ਕਰਦਾ ਸੁਣੋ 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 ਯੂ ਫਾਲੋ ਵੀ ਸੁਣ ਰੱਜੋ ਤੂੰ ਇੱਥੇ ਤੂੰ ਅੱਜ ਕੰਮ ਤੇ ਵੀ ਨਹੀਂ ਆਈ ਅੱਜ ਮੰਨੂ ਦੀ ਸਕੂਲ ਦੀ ਬੱਸ ਲੱਗ ਗਈ ਹੈ ਨਾ ਇਸ ਲਈ ਉਹਨੂੰ ਛੱਡਣ ਆਈ ਸੀ ਹੋਮ ਦੀ ਬੱਸ ਪਰ 13 ਮੰਨੂ ਦਾ ਸਰਕਾਰੀ ਸਕੂਲ ਚ ਪੜਦਾ ਹੈ ਨਾ ਹਾਂਜੀ ਜੀ ਜੀ ਹੁਣ ਸਰਕਾਰੀ ਸਕੂਲਾਂ ਚ 200 ਬੱਸਾਂ ਚੱਲਦੀਆਂ ਇਹ ਤਾਂ ਫਾਇਦਾ ਮੇਰੇ ਮਨੋ ਵਰਗੇ 10000 ਬੱਚਿਆਂ ਨੂੰ ਮਿਲੇ ਸਰਕਾਰੀ ਸਕੂਲਾਂ ਨੂੰ ਵੀ ਬਹੁਤ ਸ਼ਾਨਦਾਰ ਬੱਸਾਂ ਅਸੀਂ ਦੇਵਾਂਗੇ ਪਹਿਲੇ ਬੈਚ ਵਾਸਤੇ 20000 ਬੱਚੇ ਦਾ ਅਸੀਂ ਪ੍ਰਬੰਧ ਕਰ ਰਹੇ ਹਾਂ ਅਸੀਂ ਵਿਦਾ ਕੱਲ ਤੋਂ ਵਿਦਾ ਕੱਲ ਤੋਂ ਜਿਹੜੇ ਅਫਸਰਦ ਮਤਾਲੀ ਕੱਲ ਲੋਕਾਂ ਸਾਨੂੰ ਵੋਟਾਂ ਪਾਈਆਂ ਲੋਕਾਂ ਨੇ ਸਾਡੇ ਕੋਸ਼ਿਸ਼ ਕਰਦਾ ਲੈ ਕੇ ਆਉਣੀਆਂ ਸਮਝਦੇ ਨਹੀਂ ਗੱਲ ਰਗਾ ਵਜਾਂ ਦੀ ਲੋਕਾਂ ਮਿਲਦਾ ਦੇ ਲੰਨਾ ਲੱਗੀਆਂ ਲੋਕਾਂ ਦੀਆਂ ਇੱਕ ਮਨਿਸਟਰ ਨਾਲ ਬਹਿਸ ਕਰਦਾ ਐਨਾ ਟਾਈਮ ਲਾਤਾ ਲੋਕਾਂ ਨਾਲ ਕੀ ਕਰਦੇ ਹੋਗੇ ਦੱਸੋ ਪਹਿਲਾਂ ਤੁਹਾਡਾ ਨੌਕਾ ਦਾ ਕੀ ਮਤੀਦਾ ਹੋਗਾ ਤੁਸੀਂ ਮੇਰੇ ਨਾਲ ਲਾਦੇ ਦੱਸੋ ਢਿੱਕੋਗੇ ਇਸੇ ਤੁਹਾਡਾ ਤੁਹਾਡਾ ਨੌਕਾ ਦਾ ਕੀ ਮਤੀਦਾ ਹੋਗਾ ਤੁਸੀਂ ਮੇਰੇ ਨਾਲ ਲਾਫਿਟ ਲਾਤੇ ਗਾਂ ਕੇ ਕਰ ਦੋ ਕਰਕੇ ਗੇਰਨਾ ਬੰਦਿਆਂ ਨੂੰ ਅੱਜ ਹੀ ਕਰਕੇ ਦੋ ਹਾਂ ਇਹ ਇਹ ਤੁਹਾਡੇ ਕੋਲ ਦੇਖੋ ਤੁਸੀਂ ਮੇਰੇ ਨਾਲ ਆਪਣਾ ਜਿਹੜਾ ਕੰਮ ਕਰਦਾ ਮੇਰੇ ਨਾਲ ਕਰ ਸੋ ਤੁਸੀਂ ਆਸੀਮ ਜੀ ਆਈਆਸ ਤੁਸੀਂ ਸੈਲੈਕਟ ਹੋਏ ਜੇ ਤੁਹੇ ਪਤਾ ਕਰਵਾਉਣਾ ਪਉਂਦੀ ਆ ਸਾਡੇ ਕੋਲ ਹੁੰਦੀ ਆ ਤਦੇ ਲਈ ਹੁੰਦੀ ਆ ਜੇ ਤੁਸੀਂ ਤਸੱਲੀ ਦੀ ਗੰਉਂਦੀ ਤਾਂ ਹੁੰਦੇ ਸਾਡੇ ਕੋਲ ਉਹ ਮੈਂ ਕਹ ਕਲੀਅਰ ਹੈ ਬਿਲਕੁਲ ਕਲੀਅਰ ਹੈ ਜੀ ਕਲੀਅਰ ਹੈ ਬਿਲਕੁਲ ਹਾਂ ਆਹਾਂ ਨਹੀਂ ਦੇ ਕਮਲੇਟ ਕਿਉਂ ਨਹੀਂ ਕਰਦੇ ਗਏ ਲੋਕ ਕਮਲੇਟ ਕਿਉਂ ਨਹੀਂ ਕਰਦੇ ਗਏ ਲੋਕ ਸੁਣੋ ਕਿਉਂ ਨਹੀਂ ਕਰਦੇ ਗਏ ਬਿਨਾਂ ਗੱਲ ਦੇ ਦੀ ਕਦੋਂ ਗਾ ਮੇਰੇ ਕੋਲ ਹੁੰਦਾ ਨਹੀਂ ਦਿਖਾਤਾ ਪਈ ਸਭ ਕੁਝ ਪਈਆ ਲੈ ਬਿਨਾਂ ਗੱਲ ਤੋਂ ਕਦੇ ਫੋਨ ਨਹੀਂ ਕਰਦਾ ਪਹਿਲਾਂ ਮੇਰੀ ਗੱਲ ਸੁਣੋ ਮੈਂ ਬਿਨਾਂ ਗੱਲ ਤੋਂ ਕਦੇ ਫੋਨ ਨਹੀਂ ਕਰਦਾ ਬਿਨਾਂ ਗੱਲ ਤੋਂ ਫੋਨ ਨਹੀਂ ਕਰਦਾ ਸੁਣੋ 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 ਯੂ ਫਾਲੋ ਮੀ ਸੁਣੋ ਅਸੀਂ ਬਿਨਾਂ ਗੱਲ ਤੋਂ ਬਿਨਾਂ ਗੱਲ ਤੋਂ ਜਿਹੜੇ ਅਫਸਰ ਤੋਂ ਮਤਲਬ ਹੀ ਕਰਦਾ ਲੋਕਾਂ ਨੂੰ ਵੋਟਾਂ ਪਾਈਆਂ ਲੋਕਾਂ ਨੇ ਸਾਡੇ ਕੋਲ ਸ਼ਿਕਾਇਤਾਂ ਲੈ ਕੇ ਆਉਂਦੀਆਂ। ਸਮਝਦੇਂ ਦੀ ਗੱਲ। ਜਿੰਨਾ ਵਜਾ ਦੀ ਲੋਕਾਂ ਨੂੰ ਮਿਲਦਾ ਤੇ ਲੰਨਾ ਲੱਗੀਆਂ ਲੋਕਾਂ ਦੀਆਂ। ਜੇ ਤੁਸੀਂ ਨਹੀਂ ਤਸੱਲੀ ਕਰਉਂਦੇ ਲੋਕ ਫੇਲ ਹੁੰਦੇ ਸਾਡੇ ਕੋਲ। ਤੁਸੀਂ ਉਧਰ ਦਾ ਕੰਮ ਕਰੋ। ਗੱਲ ਕਿੱਡੀ ਗਿਆ? ਆ ਬੱਸ ਤੇ ਤੁਹਾਡੇ ਕੋਲ ਲੱਗੇ ਦਾ ਕੰਮ ਕਰੋ ਜੀ ਤੁਸੀਂ। ਤੁਸੀਂ ਜਵਾਬ ਨਾ ਦੋ ਨਾ ਕੰਮ ਕਰੋ ਤੁਹਾਡੇ ਕੋਲ ਲੱਗੇ ਬੱਸ। ਹਾਂ। ਜਾ ਜਾ। ਹਾਂ ਜਾਓ ਜਾਓ। ਅਰੋ। ਅਰੋ। ਓ ਨੰਦੇ ਦੇ ਤੁਸੀਂ ਇਹਨਾਂ ਨੂੰ ਮਿਲੋ ਇਹਨਾਂ ਦਾ ਕੰਮ ਕਰੋ ਬਸ ਕੋਈ ਗੱਲ ਨਹੀਂ ਤੁਸੀਂ ਤੁਸੀਂ ਅਜ਼ੀਮ ਸਾਹਿਬ ਇਹਨਾਂ ਦਾ ਕੰਮ ਕਰੋ ਬਸ ਹਾਂ ਮੈਂ ਤੁਹਾਡੇ ਕੋਲ ਬੰਦੇ ਭੇਜ ਦਿਆਂ ਤੂੰ ਇੱਕ ਹੱਥ ਤੋਂ ਬਤਾਉਂਦਾ ਤੁਹਾਡੇ ਕੋਲ ਬੰਦੇ ਭੇਜ ਦਿਆਂ ਹਾਂ ਹਾਂ ਬਸ ਇਹਨਾਂ ਇਹਨਾਂ ਦਾ ਕੰਮ ਕਰੋ ਮੈਂ ਕਹ ਤੂੰ ਜਦੋਂ ਤੁਹਾਡੇ ਕੋਲ ਬੰਦੇ ਆਦੇ ਤੂੰ ਇਹਨਾਂ ਦਾ ਕੰਮ ਕਰੋ ਗੱਲ ਕਿ ਠੀਕ ਹੈ ਮੈਂ ਤੁਹਾਨੂੰ ਕੀ ਕਹਾਂ ਜਾਂ ਤਦ ਮੈਂ ਗਲਤ ਕੰਮ ਕਿਆ ਹੁਣ ਨਾ ਨਾ ਗਈ ਮੈਂ ਤੁਹਾਨੂੰ ਗਲਤ ਕੰਮ ਕਿਆ ਪਹਿਲਾਂ ਦੱਸੋ ਫਿਰ ਮੈਂ ਤੁਹਾਨੂੰ ਜਦੋਂ ਕਹਿਆ ਬੰਦੇ ਆਏ ਇਹਨਾਂ ਦਾ ਮੈਂ ਕਹਿੰਦਾ ਤੂੰ ਕੰਮ ਕਰੋ ਗੱਲ ਕਿ ਠੀਕ ਹੈ ਮੈਂ ਤੁਹਾਨੂੰ ਗਲਤ ਕੰਮ ਨਹੀਂ ਇਹਦੀ ਕਹ ਰਿਹਾ ਨਾ ਮੈਂ ਕਦੀ ਕਹਿੰਦਾ ਹਾਂ ਹਾਂ ਫਿਰ ਤੂੰ ਇਲਾਮ ਨਾ ਨਹੀਂ ਨਾ ਕਹਵੇਂ ਤੂੰ ਤਾਂ ਮੈਨੂੰ ਗਾੜੀ ਕੋ ਗਾੜੀ ਕਦੀ ਜਾਨੇ ਹੋ ਤੁਸੀਂ ਮੈਨੂੰ ਗਾਈਡ ਕਰੋ ਮੈਂ ਅਸੀਂ ਪਰਲਗ ਦੇ ਚੁੜੇ ਨਮੈਂਦੇ ਆ ਸੁਣੋ ਪਰਲਗ ਦੇ ਪਹਿਲਾਂ ਸੁਣੋ ਸੁਣੋ ਚਲੋ ਚਲੋ ਵੇ ਸੁਣੋ ਪਰਲਗ ਦੇ ਚੁੜੇ ਨਾ ਲੋਕਾਂ ਸਾਡੇ ਕੋਲ ਨਾ ਅਗੀ ਅਫਸਾ ਨੂੰ ਕਹਿਣਾ ਤੁਹਾਨੂੰ ਕਹਿਣਾ ਕਿ ਇਹਨਾਂ ਦਾ ਕੰਮ ਕਰੋ ਸਾਡੀ ਡਿਊਟੀ ਆ ਤੁਹਾਡੀ ਡਿਊਟੀ ਆ ਕਿ ਜਿਹੜਾ ਕੰਮ ਜਾਇਜ਼ ਹੋ ਕਰੋ ਨਾ ਤੁਹਾਨੂੰ ਗਲਤ ਕੰਮ ਕਹਿੰਦੇ ਆ ਨਾ ਕਦੀ ਕਿਹਾ ਸੋਧੇ ਦੀ ਗੱਲ ਹਾਂ ਬਸ ਠੀਕ ਹੈ ਹਾਂ ਨਾ ਨਾ ਕੋਈ ਨਹੀਂ ਮੈਂ ਕਹਿੰਦੀ ਬੈ ਮੈਂ ਤੇ ਤੁਹਾਨੂੰ ਤੁਹਾਨੂੰ ਤੁਸੀਂ ਤੁਸੀਂ ਇੱਕ ਮინისტრ ਦਾ ਬਹਿਸ ਕਰਦਾ ਐਨਾ ਟਾਈਮ ਲਾਤਾ ਲੋਕਾਂ ਦਾ ਕੀ ਕਰਦੇ ਹੋਗੇ ਦੱਸੋ ਪਹਿਲਾਂ ਪਹਿਲਾਂ ਲੋਕਾਂ ਦਾ ਕੀ ਫਾਇਦਾ ਹੋਊਗਾ ਤੁਸੀਂ ਮੇਰੇ ਨਾਲ ਲਾਤੇ ਦੱਸੋ ਢਿੱਕੋਗੇ ਇਸੇ ਤੁਹਾਡਾ ਤੁਹਾਡਾ ਲੋਕਾਂ ਦਾ ਕੀ ਫਾਇਦਾ ਹੋਊਗਾ ਤੁਸੀਂ ਮੇਰੇ ਨਾਲ ਦਾ ਫਿਟ ਲਾਤੇ ਮੇਰਾ ਕੀ ਕਰਤੋ ਮੈਂ ਤੁਹਾਨੂੰ ਕਹਿ ਰਿਹਾ ਤੁਹਾਡੋ ਕੋ ਬੰਦੇ ਪਜੇ ਦਾ ਕੰਮ ਕਰੋ ਤੁਸੀਂ ਗਾੜੇ ਹੋ ਸਵਾਈ ਦੀ ਜਿੰਨੇ ਹਾਂ ਕਿ ਤੂੰ ਸਿਰੇ ਨਾਲ ਕੰਮ ਕਰਾਉ ਜੀ ਮੈਨੂੰ ਕੰਮ ਚਾਹੀਦਾ ਬਸ ਕੰਮ ਕਰੋ ਬਸ ਮੈਨੂੰ ਗੱਲਾਂ ਵੀ ਦੇ ਜੀ ਕੰਮ ਕਰਕੇ ਦਿਓ ਮੈਨੂੰ ਬਸ